ਕੱਚੇ-ਪੱਕੇ ਘਰਾਂ ਵਾਲਾ ਛੋਟਾ ਜਿਹਾ ਪਿੰਡ। ਪਿੰਡ ਦੀ ਕਿਤੋਂ ਸੁੱਕੀ, ਕਿਤੋਂ ਗਿੱਲੀ, ਵਿੰਗੀ-ਟੇਢੀ ਬੀਹੀ। ਬੀਹੀ ਦੇ ਪਰਲੇ ਸਿਰੇ ਉੱਤੇ ਮੋਕਲੇ ਜਿਹੇ ਵਿਹੜੇ ਵਾਲਾ ਨਰੈਣੇ ਅਮਲੀ ਦਾ ਘਰ। ਭਾਨੋ ਘਰ ਸੰਭਰ ਰਹੀ ਹੈ। "ਨੀ ਬੇਬੇ ਸੰਤੀ, ਤੂੰ ਕੁਛ ਸੁਣਿਆ? ਕਹਿੰਦੇ ਨੇ ਗੰਗਾ ਦੇ ਨ੍ਹਾਉਣ ਗਿਆ ਨਰੈਣ ਅਮਲੀ ਤੀਵੀਂ ਲੈ ਆਇਆ।" ਦਿਆਲੋ ਨੇ ਸਿਰ ਉੱਤੇ ਗੋਹੇ-ਕੂੜੇ ਦੇ ਭਾਰੇ ਟੋਕਰੇ ਸਮੇਤ ਸੰਤੀ ਦੇ ਦਰਾਂ ਮੂਹਰੇ ਖੜੋਂਦਿਆਂ ਕਿਹਾ। "ਆਹੋ ਕੁੜੇ, ਗੰਗਾ ਮਾਈ ਸਭ ਦੀਆਂ ਪੌਣੀਆਂ ਪੂਰੀਆਂ ਕਰਦੀ ਆ।" ਸੰਤੀ ਨੇ ਚਮਾਰਾਂ ਦੇ ਮੁੰਡੇ ਨੂੰ ਲੱਸੀ ਪਾਉਂਦਿਆਂ ਕਿਹਾ। "ਨੀ ਜਾਏ ਵੱਢੀ ਦੀ, ਚੰਗੀ ਭਲੀ ਸਾਬਤੀ ਤੀਵੀਂ ਐ, ਖ਼ਬਰ ਨੀ ਕੀਹਦਾ ਘਰ ਪੱਟ ਕੇ ਆਈ ਹੋਊ।" ਆਪਣੇ ਮੁੰਡੇ ਨੂੰ ਸਕੂਲ ਭੇਜਣ ਲਈ ਵਾਲ ਵਾਹੁੰਦੀ ਬਚਨੀ ਬੋਲੀ। "ਮੈਂ ਤਾਂ ਮਾੜੀ ਜਿਹੀ ਕੰਧ ਉੱਤੋਂ ਦੀ ਝਾਕੀ ਸੀ, ਭੱਜੜੇ ਪਿੱਟੀ ਦੀ, ਮੁਟਕ-ਮੁਟਕ ਕੰਮ ਕਰਦੀ ਤੁਰੀ ਫਿਰਦੀ ਐ, ਜਿਵੇਂ ਪਿਓ ਦੀ ਸਹੇੜ ਦਾ ਘਰ ਹੋਵੇ।" ਦਿਆਲੋ ਨੇ ਆਪਣੀ ਭੈਂਗੀ ਅੱਖ ਨੂੰ ਜ਼ਰਾ ਕੁ ਮੀਚ ਕੇ ਕਿਹਾ। "ਨੀ ਹੋਰ, ਇਹੋ ਜਿਹੀਆਂ ਨੂੰ ਸੰਗ-ਸ਼ਰਮ ਕਾਹਦੀ, ਜਿਨ੍ਹਾਂ ਨਿੱਤ ਖਸਮ ਬਦਲਣੇ ਹੋਏ।" ਬਚਨੀ ਮੁੰਡੇ ਦਾ ਕੱਸ ਕੇ ਜੂੜਾ ਕਰਦਿਆਂ ਬੋਲੀ। "ਬੇਬੇ, ਦੁੱਖ ਨਾ ਲਾ।" ਮੁੰਡੇ ਨੇ ਰੋਣ-ਹਾਕਾ ਹੋ ਕੇ ਕਿਹਾ। "ਕਿਧਰੇ ਨੀ ਵੇ ਗੁੜ ਦੇ ਕੇ ਜਾਨ ਲਈ ਹੋਈ, ਬਿੰਦ ਨੂੰ ਫੇਰ ਬੂਦਰੀਆਂ ਖਿੰਡਾਈ ਫਿਰੇਂਗਾ।" "ਕੁੜੇ ਬਚਨੀ, ਆਪਾਂ ਨੂੰ ਕੀ ਪਤਾ ਅਗਲੀ ਨੇ ਕਾਹਤੋਂ ਅੱਕ ਚੱਬਿਆ। ਊਂ ਕੀਹਦਾ ਦਿਲ ਕਰਦਾ ਆਪਣਾ ਟਿਕਾਣਾ ਛੱਡਣ ਨੂੰ।" ਸੰਤੀ ਮੱਕੀ ਦੀ ਰੋਟੀ ਦੇ ਖੰਨੇ ਨੂੰ ਹਥੇਲੀ ਉੱਤੇ ਮਲ ਕੇ ਚਿੜੀਆਂ ਲਈ ਭੋਰਾ-ਚੂਰਾ ਕਰਦੀ ਕਹਿਣ ਲੱਗੀ। "ਜਾਣ ਦੇ ਬੇਬੇ, ਅੱਜ-ਕੱਲ੍ਹ ਬੁੱਧ-ਭ੍ਰਿਸ਼ਟ ਹੁੰਦੀ ਨੂੰ ਚਿਰ ਨਹੀਂ ਲੱਗਦਾ। ਹੁਣ ਉੱਤਮ ਬੌਣੇ ਦੀ ਧੀ ਦੀ ਹੀ ਗੱਲ ਲੈ ਲਾ, ਛੱਡੇ ਨੇ ਮਾਪੇ ਕਿਤੇ ਖੜ੍ਹਨ ਜੋਗੇ?" ਦਿਆਲੋ ਨੇ ਠੰਢ ਦੀ ਮਾਰੀ ਭੁੰਜੇ ਡਿੱਗੀ ਇੱਕ ਭਰਿੰਡ ਨੂੰ ਜੁੱਤੀ ਨਾਲ ਮਸਲਦਿਆਂ ਕਿਹਾ। ਭਾਨੋ ਨੂੰ ਕੜਛਾ ਚੁੱਕੀ ਆਉਂਦੀ ਦੇਖ ਸਭ ਮੁਤਰ-ਮੁਤਰ ਉਸ ਕੰਨੀਂ ਝਾਕਣ ਲੱਗੀਆਂ। "ਬੇਬੇ, ਅੱਗ ਹੈ?" ਭਾਨੋ ਨੇ ਸੰਤੀ ਦੇ ਓਟੇ ਕੋਲ ਚੁੱਲ੍ਹੇ ਵੱਲ ਝਾਕਦਿਆਂ ਪੁੱਛਿਆ। "ਆਹੋ, ਬਥੇਰੀ।" ਆਖ ਸੰਤੀ ਨੇ ਉਸ ਦੇ ਸਧਾਰਨ ਜਿਹੇ ਮੂੰਹ ਵੱਲ ਤੱਕਦਿਆਂ ਕੜਛਾ ਫੜ ਲਿਆ। ਦਿਆਲੋ ਕਨੱਖੀ-ਕਨੱਖੀ ਝਾਕਦੀ ਟੋਕਰਾ ਸੁੱਟਣ ਤੁਰ ਪਈ। ਬਚਨੀ ਮੁੰਡੇ ਦਾ ਜੂੜਾ ਕਰਕੇ ਕੰਘੀ ਉੱਤੇ ਕੋਈ ਜੂੰ-ਲੀਕ ਲੱਭਣ ਲੱਗੀ। ਭਾਨੋ ਅੱਗ ਲੈ ਕੇ ਮੁੜ ਗਈ। "ਕਿਉਂ ਬੇਬੇ ਸੰਤੀ, ਨਰੈਣ ਦੀ ਬਹੂ ਨੇ ਲੀੜੇ ਤਾਂ ਪੁਰਾਣੇ ਈ ਪਾਏ ਹੋਏ ਨੇ।" ਬਚਨੀ ਨੇ ਕੰਘੀ ਵਿੱਚ ਫੂਕ ਮਾਰਦਿਆਂ ਕਿਹਾ। "ਕੁੜੇ ਬਚਨੀ, ਰੱਬ ਨੂੰ ਜਾਨ ਦੇਣੀ ਐ। ਊਂ ਵੇਖਣ ਨੂੰ ਤਾਂ ਗਊ ਵਰਗੀ ਲੱਗਦੀ ਐ।" "ਬੇਬੇ, ਤੂੰ ਨੀ ਜਾਣਦੀ ਇਹੋ ਜਿਹੀਆਂ ਨੂੰ, ਬਥੇਰੇ ਚੋਚਲੇ ਕਰਨੇ ਆਉਂਦੇ ਹੁੰਦੇ ਨੇ। ਗਊ ਵਰਗੀ ਹੁੰਦੀ ਤਾਂ ਅਮਲੀ ਨਾਲ ਈ ਤੁਰ ਆਉਂਦੀ? ਕੋਹੜੇ ਹੋਏ ਤੋਂ ਕੱਚਾ ਬੇਰ ਲੈ ਕੇ ਖਾਣ ਨੂੰ ਚਿੱਤ ਨਹੀਂ ਕਰਦਾ, ਨਿਰਾ ਘੋਰੀ ਐ।" "ਊਂ ਤਾਂ ਬਚਨੀ ਰੱਬ ਈ ਜਾਣਦਾ, ਪਰ ਏਸ ਉਮਰ ਵਿੱਚ ਤੀਵੀਆਂ ਊਈਂ ਨੀ ਤੁਰ ਪੈਂਦੀਆਂ ਹੁੰਦੀਆਂ। ਔਸਰ ਮੱਤ ਦੀ ਗੱਲ ਹੋਰ ਹੁੰਦੀ ਐ। ਨਿਆਣੀ-ਸਿਆਣੀ ਉਮਰ 'ਚ ਤਾਂ ਪੈਰ ਤਿਲਕ ਜਾਂਦਾ, ਪਰ ਇਹ ਤਾਂ ਖਾਸੀ ਪੱਕੀ ਉਮਰ ਦੀ ਲੱਗਦੀ ਆ। ਮੇਰੇ ਖ਼ਿਆਲ 'ਚ ਹੋਊ ਇਹ 28-30 ਦੇ ਗੇੜ 'ਚ।"
ਚੱਲ ਬੇਬੇ, ਕੁਛ ਵੀ ਆ, ਨਰੈਣੇ ਅਮਲੀ ਦੇ ਤਾਂ ਭਾਗ ਖੁੱਲ੍ਹ ਗਏ। ਦੋ ਵੇਲੇ ਹੱਥ ਫੂਕਦਾ ਸੀ। ਹੁਣ ਪੱਕੀਆਂ ਪਕਾਈਆਂ ਤਾਂ ਮਿਲਿਆ ਕਰਨਗੀਆਂ। ਕਹਿੰਦੇ ਨੇ ਜਵਾਨੀ ਪਹਿਰੇ ਅੱਗੇ ਵੀ ਏਸ ਨੇ 500 ਦੇ ਕੇ ਵਿਆਹ ਕਰਵਾਇਆ ਸੀ। ਆਹੋ, ਪਰ ਉਹ ਤਾਂ ਚੰਦਰੇ ਨਾਲ ਠੱਗੀ ਈ ਹੋ ਗਈ ਸੀ। ਉਹ ਤੀਵੀਂ ਤਾਂ 2 ਮਹੀਨੇ ਵੀ ਨਹੀਂ ਸੀ ਟਿਕੀ। ਉਹ ਤਾਂ ਕਹਿੰਦੇ ਨੇ ਬੱਸ ਚਲਾਊ ਸੀ। ਪੈਸੇ ਦੇ ਕੇ ਮਾਪੇ ਕਿਸੇ ਨਾਲ ਤੋਰ ਦਿੰਦੇ ਸੀ ਤੇ ਮਹੀਨੇ ਦੋ ਮਹੀਨੇ ਮਗਰੋਂ ਉਹ ਭੱਜ ਜਾਂਦੀ। ਫੇਰ ਪੈਸੇ ਲੈ ਕੇ ਕਿਤੇ ਹੋਰ ਤੋਰ ਦਿੰਦੇ। ਉਹਨਾਂ ਦਾ ਤਾਂ ਧੰਦਾ ਹੀ ਇਹ ਸੀ। ਕਈ ਨਪੁੱਤੇ ਦੇ ਮਾਪੇ ਈ ਵੈਰੀ ਹੁੰਦੇ ਨੇ। ਤੈਨੂੰ ਬੇਬੇ ਸੰਤੀ ਕੀ ਦੱਸਾਂ, ਮੈਂ ਕੇਰਾਂ ਕਪਾਹ ਚੁਗਦੀ ਸੀ ਆਪਣੇ ਪੇਕੀਂ। ਨਵੇਂ ਪਿੰਡ ਦਾ ਨਾਈ ਕਿਤੇ ਉੱਧਰੋਂ ਲੰਘਿਆ। ਖੂਹ ਚੱਲਦਾ ਦੇਖ ਪਾਣੀ ਪੀਣ ਆ ਗਿਆ। ਕਿਸੇ ਦਾ ਨਾਤਾ ਕਰਵਾਉਂਦਾ ਫਿਰਦਾ ਸੀ। ਮੇਰੇ ਕੰਨੀਂ ਦੇਖ ਕੇ ਨਾਲ ਦੇ ਨੂੰ ਕਹਿਣ ਲੱਗਿਆ, "ਬਖ਼ਤੌਰਿਆ, ਇਹੋ ਜਿਹੀ ਕੁੜੀ ਦਾ ਤਾਂ ਅਗਲੇ 2000 ਵੀ ਦੇਣਾ ਮੰਨ ਜਾਂਦੇ ਨੇ, ਪਰ ਉਸ ਦਾ ਤਾਂ 500 ਤੋਂ ਇੱਕ ਪੈਸਾ ਵੀ ਵੱਧ ਅਗਲਿਆਂ ਨਹੀਂ ਦੇਣਾ।" ਮੇਰੀ ਬੇਬੇ ਕਿਤੇ ਸੁਣਦੀ ਸੀ, ਉਦੋਂ ਈ ਬਘਿਆੜੀ ਵਾਂਗੂੰ ਪਈ। ਆਖੇ, "ਰਾਜਾ ਜੀ, ਸਾਡੀ ਕੁੜੀ ਕੰਨੀਂ ਨਾ ਉਂਗਲੀ ਕਰੋ। ਅਸੀਂ ਤਾਂ ਥੋਨੂੰ ਪਤਾ ਈ ਆ, ਔਖੇ ਦਿਨਾਂ ਵਿੱਚ ਵੀ ਕੁੜੀਆਂ ਪੁੰਨ ਦੀਆਂ ਵਿਆਹੀਆਂ ਨੇ। ਹੁਣ ਤਾਂ ਰੱਬ ਨੇ ਘਾਟਾ ਈ ਕਾਸੇ ਦਾ ਨਹੀਂ ਰੱਖਿਆ ਹੋਇਆ।" "ਨਹੀਂ ਜਜਮਾਣੀ, ਥੋਡਾ ਕੀ ਲੇਖਾ, ਮੈਂ ਤਾਂ ਸਰਸਰੀ ਗੱਲ ਕੀਤੀ ਸੀ।" ਉਹ ਬੋਲਿਆ। "ਕੁੜੇ ਬਚਨੀ, ਇੱਥੋਂ ਈ ਤਾਂ ਘਰਾਣੇ ਬੇਘਰਾਣੇ ਪਰਖੇ ਜਾਂਦੇ ਨੇ।" ਸੰਤੀ ਦੇ ਬਿਖੇਰੇ ਭੋਰੇ-ਚੂਰੇ ਨੂੰ ਚੁਗਣ ਕਿੰਨੀਆਂ ਹੀ ਚਿੜੀਆਂ ਆ ਉੱਤਰੀਆਂ ਸਨ। ਬਚਨੀ ਘਰਾਣੇ ਘਰ ਦੀ ਮੜਕ ਵਾਲੀ ਜ਼ਨਾਨੀ ਵਾਂਗ ਜਦੋਂ ਸਿਰ ਉੱਪਰਲਾ ਝੋਨਾ ਠੀਕ ਕਰਦੀ ਲੰਘੀ ਤਾਂ ਚਿੜੀਆਂ ਤ੍ਰਹਿ ਕੇ ਉੱਡ ਕੇ ਕੰਧਾਂ-ਕੌਲਿਆਂ 'ਤੇ ਜਾ ਬੈਠੀਆਂ। ਉਸ ਦੇ ਲੰਘ ਜਾਣ ਮਗਰੋਂ ਮੁੜ ਭੋਰਾ-ਚੂਰਾ ਚੁਗਣ ਉੱਤਰੀਆਂ। ਕੰਮ-ਧੰਦੇ ਤੋਂ ਵਿਹਲੀ ਹੋ ਕੇ ਸੰਤੀ ਨੇ ਕੱਚੀ ਕੰਧ ਉੱਤੋਂ ਦੀ ਝਾਕ ਕੇ ਭਾਨੋ ਦੇ ਘਰ ਵੱਲ ਨਜ਼ਰ ਮਾਰੀ। ਫਿਰ ਖ਼ਬਰ ਨਹੀਂ ਕੀ ਚਿੱਤ ਵਿੱਚ ਆਈ, ਉਹ ਜੱਕੋ-ਤੱਕੋ ਕਰਦੀ ਉਸ ਦੇ ਘਰ ਚਲੀ ਗਈ। ਭਾਨੋ ਭਾਂਡੇ ਮਾਂਜ ਰਹੀ ਸੀ। "ਕੁੜੇ ਬਹੂ, ਘਰ ਤਾਂ ਤੀਵੀਆਂ ਨਾਲ ਈ ਹੁੰਦੇ ਨੇ। ਨਰੈਣ ਵਿਚਾਰੇ ਦੇ ਕੌਣ ਸੀ ਘਰ ਦੀ ਖ਼ਬਰ-ਸਾਰ ਰੱਖਣ ਵਾਲਾ? ਚੰਦਰੇ ਦੀ ਮਾਂ ਤਾਂ ਨਿੱਕੇ ਜਿਹੇ ਹੁੰਦੇ ਦੀ ਮਰ ਗਈ ਸੀ। ਇੱਕ ਭੈਣ ਐ ਕਰਤਾਰੀ, ਉਹ ਕਿੱਧਰੇ ਕਹਿੰਦੇ ਨੇ ਯੂਪੀ-ਜਾਪੀ ਕੰਨੀਂ ਰਹਿੰਦੀ ਐ, ਜਿੱਧਰਲੇ ਭਈਏ ਹੁੰਦੇ ਨੇ। ਜਿੱਦਣ ਦਾ ਇਸ ਦਾ ਪਿਓ ਮਰਿਆ, ਰੋਕਣ-ਟੋਕਣ ਵਾਲਾ ਕੋਈ ਨਾ ਰਿਹਾ। ਬੱਸ ਮਾੜੀ ਸੰਗਤ 'ਚ ਪੈ ਕੇ ਵੈਲਾਂ 'ਚ ਪੈ ਗਿਆ। ਭੌਂ ਧਰ-ਧਰ ਫੂਕੀ ਗਿਆ। ਇਹ ਤਾਂ ਭਾਅ ਚੰਗੇ ਹੋ ਗਏ ਜਿਣਸਾਂ ਦੇ, ਤਾਂ ਕਿਤੇ ਜਾ ਕੇ ਸਾਰੇ ਪੈਸੇ ਥੋੜ੍ਹੇ ਜਿਹੇ ਵਿੱਘਿਆਂ ਉੱਤੇ ਕਰ ਕੇ ਚਾਰ ਕਿਆਰੇ ਛੁਡਾ ਲਏ, ਨਹੀਂ ਤਾਂ ਬੁਰੇ ਹਾਲ ਹੋ ਚੱਲੇ ਸੀ। ਅੱਜ-ਕੱਲ੍ਹ ਤੂੰ ਸਿਆਣੀ ਐਂ, ਸਾਕ ਵੀ ਤਾਂ ਅਗਲਾ ਚਾਰ ਡਲਿਆਂ ਨੂੰ ਈ ਕਰਦਾ। ਨਾਲੇ ਅਮਲੀਆਂ-ਠਮਲੀਆਂ ਦੇ ਤਾਂ ਊਈਂ ਨਹੀਂ ਕੋਈ ਨੇੜੇ ਖੜ੍ਹਦਾ। ਬਹਿ ਜਾ ਬੇਬੇ।" ਭਾਨੋ ਨੇ ਪੀੜ੍ਹੀ ਦਿੰਦਿਆਂ ਕਿਹਾ। "ਚੱਲਦੀ ਆਂ, ਕੰਮ ਪਿਆ ਸਾਰਾ ਈ। ਅਜੇ ਬਾਹਰ ਰੋਟੀ ਦੇਣ ਜਾਣਾ। ਮੈਂ ਕਿਹਾ ਦੇਖ ਆਵਾਂ, ਨਰੈਣ ਦੀ ਬਹੂ ਕੀ ਕਰਦੀ ਐ। ਸੁੱਖ ਨਾਲ। ਪੇਕੇ ਕਿਹੜੇ ਥਾਉਂ ਨੇ ਤੇਰੇ?" "ਪੇਕੇ? ਪੇਕੇ ਭੜੀ ਦੇ ਕੋਟਲੇ ਨੇ।" ਭਾਨੋ ਨੇ ਸੁਆਹ ਵਾਲੇ ਹੱਥ ਧੋਂਦਿਆਂ ਕਿਹਾ। "ਫਿਰ ਤਾਂ ਚੰਗੇ ਤਕੜੇ ਨਗਰ ਦੀ ਐਂ ਕੁੜੇ। ਮੈਂ ਤਾਂ ਸਵੇਰੇ ਅੱਗ ਲੈਣ ਆਈ ਦੀ ਤੋਰ ਤੋਂ ਈ ਪਛਾਣ ਲਿਆ ਸੀ ਬਈ ਮਾੜੇ-ਧੀੜੇ ਪਿੰਡ ਦੀ ਨਹੀਂ ਲੱਗਦੀ।" "ਨਗਰ ਵਿੱਚ ਆਪਣਾ ਕੀ ਐ ਬੇਬੇ? ਇੱਕ ਭਰਾ ਸੀ ਲੈ ਦੇ ਕੇ, ਉਹੀ ਰੱਬ ਨੂੰ ਪਿਆਰਾ ਹੋ ਗਿਆ।" ਭਾਨੋ ਨੇ ਅੱਖਾਂ ਭਰ ਕੇ ਕਿਹਾ। "ਅੱਛਾ! ਇਹ ਤਾਂ ਬੜਾ ਲੋਹੜਾ ਹੋਇਆ ਫਿਰ। ਹੋ ਕੀ ਗਿਆ ਸੀ ਉਸ ਨੂੰ?" "ਹੋਣਾ ਕੀ ਸੀ, ਮਾੜੀ ਕਿਸਮਤ। ਜਰਗ ਦੇ ਮੇਲੇ ਆਲੇ ਦਿਨ ਮੁੰਡਿਆਂ-ਖੁੰਡਿਆਂ ਨਾਲ ਰਲ ਕੇ ਸ਼ਰਾਬ ਪੀ ਲਈ।
ਕਿਤੇ ਹੈ ਸੀ ਤੱਤੀ, ਘਰ ਦੀ ਕੱਢੀ ਹੋਈ। ਬੱਸ ਅੰਦਰ ਈ ਫੂਕਤਾ ਉਸਨੇ। ਜਿਉਂ ਲੱਗਿਆ ਬਰੀਕੀ ਤਪ ਚੜ੍ਹਨ। 3 ਸਾਲ ਮੁੰਡਾ ਅੱਡੀਆਂ ਰਗੜਦਾ ਰਿਹਾ। ਤੁਸੀਂ ਲੁਧਿਆਣੇ ਨੀਂ ਦਿਖਾਇਆ? ਆਖਦੇ ਨੇ ਉੱਥੇ ਇੱਕ ਵਲੈਤੀ ਡਾਕਟਰ ਐ, ਫੀਸ ਤਾਂ ਖਾਸੇ ਰੁਪਏ ਲੈਂਦਾ, ਪਰ ਬੰਦੇ ਨੂੰ ਨੌਂ ਬਰ ਨੌਂ ਕਰ ਦਿੰਦਾ।" "ਦਿਖਾਇਆ ਸੀ ਬੇਬੇ, ਪਰ ਟੁੱਟੀ ਨੂੰ ਕੌਣ ਗੰਢੇ? ਖੇਤੀ ਛੱਡਣੀ ਪੈ ਗਈ। ਬਟਾਈ ਵਾਲੇ, ਤੂੰ ਸਿਆਣੀ ਐਂ, ਕੀ ਦਿੰਦੇ ਨੇ? ਸਾਰਾ ਘਰ ਕੁਲੰਜ ਤੇ ਬਿਮਾਰੀ 'ਤੇ ਲਾ ਤਾ। ਉਹੋ ਜਿਹੇ ਦਿਨ ਤਾਂ ਰੱਬ ਕਿਸੇ ਵੈਰੀ ਉੱਤੇ ਵੀ ਨਾ ਲਿਆਵੇ।" "ਆਹੋ, ਸਭ ਦੇ ਲਾਗੂ ਨੇ। ਔਖੇ ਵੇਲੇ ਕੌਣ ਕਿਸੇ ਨੂੰ ਪੁੱਛਦਾ।" "ਕਹਿੰਦੇ ਨੇ ਬੇਬੇ, ਮੁਕੱਦਮਾਂ ਤੇ ਜ਼ਮਤ ਤਾਂ ਪਵੇ ਨਾ ਕਿਸੇ 'ਤੇ। ਏਸ ਮੁੰਡੇ ਦੀ ਬਿਮਾਰੀ ਨੇ ਸਾਨੂੰ ਕੌਡੀਓਂ ਹੌਲੇ ਕਰਤਾ। ਪਹਿਲਾਂ ਮੱਝ ਵੇਚੀ, ਫੇਰ ਬਲਦ। ਜਿੱਦਣ ਨਿਆਈਂ ਵਾਲੇ ਖੇਤ ਦਾ ਗੂਠਾ ਲਾ ਕੇ ਆਇਆ, ਬਾਪੂ ਮਸੋਸਿਆ ਜਿਹਾ। ਬਿਨਾਂ ਕੁਝ ਖਾਧੇ-ਪੀਤੇ ਅੰਦਰ ਪੈ ਗਿਆ ਜਾ ਕੇ।" "ਕੁਝ ਭਾਨੋ?" "ਆਹੋ, ਜ਼ਮੀਨ ਤਾਂ ਜੱਟ ਦੀ ਜਾਨ ਹੁੰਦੀ ਐ।" "ਫੇਰ ਬੇਬੇ, ਕਿਸੇ ਨੇ ਕਿਹਾ ਮੁੰਡੇ ਨੂੰ ਦਿੱਲੀ ਲੈ ਜਾਓ। ਪੈਸਾ ਘਰ ਇੱਕ ਨਾ। ਮੂੰਹ ਲੱਗਦੇ ਧਾਮਾਂ ਤੋਂ ਅੱਗੇ ਈ ਲੈ ਬੈਠੇ ਸੀ। ਹਾਰ ਕੇ ਬਾਪੂ ਨੇ ਮੇਰਾ ਵਿਆਹ ਧਰਤਾ, ਬਈ ਮੁੰਡਾ ਕਿਵੇਂ ਬਚ ਰਹੇ। ਪਰ ਬਚਣਾ ਉਸਨੇ ਕੀ ਸੀ, ਉਹ ਤਾਂ ਹੁਣ ਰਲੇ ਸਾਹ ਲੈ ਰਿਹਾ ਸੀ।" ਭਾਨੋ ਨੇ ਪੋਣੇ ਉੱਤੇ ਦਾਤੀ ਧਰ ਕੇ ਸਾਗ ਚੀਰਦਿਆਂ ਦੱਸਿਆ। "ਕਿੰਨੇ ਕੁ ਦੇ ਤੇ ਪੈਸੇ ਨਰੈਣ ਨੇ?" ਸੰਤੀ ਨੇ ਗੰਦਲਾਂ ਚੁੱਕ ਕੇ ਚੀਰਨੀ ਬਣਾ ਕੇ ਭਾਨੋ ਨੂੰ ਫੜਾਉਂਦਿਆਂ ਪੁੱਛਿਆ। "ਕਾਹਨੂੰ, ਇਹ ਤਾਂ ਮੈਂ ਮੋਰਾਂ ਆਲਿਆਂ ਦੀ ਗੱਲ ਕਰਦੀ ਆਂ।" "ਮੋਰਾਂ ਆਲੇ ਵਿਆਹੀ ਸੀ ਮੈਂ?" "ਅੱਛਾ।" "ਸਰਬਣ ਸੀ ਉਸ ਦਾ ਨਾਂ। ਤੈਨੂੰ ਕੀ ਦੱਸਾਂ ਬੇਬੇ, ਨਹੀਂ ਜੰਮਣਾ ਉਸ ਵਰਗਾ ਦੂਜਾ ਕੋਈ।" ਭਾਨੋ ਨੇ ਲੰਮਾ ਸਾਹ ਭਰ ਕੇ ਕਿਹਾ। "ਕੁੜੇ, ਫੇਰ ਕੀ ਭਾਣਾ ਵਰਤਿਆ? ਮੈਂ ਤਾਂ ਪਹਿਲਾਂ ਈ ਕਹਿੰਦੀ ਸੀ, ਇਹ ਕੋਈ ਐਰ-ਗੈਰ ਜ਼ਨਾਨੀ ਨਹੀਂ ਲੱਗਦੀ। ਉਹੋ ਜਿਹੀ ਦੀ ਤਾਂ ਅੱਖ ਈ ਨਹੀਂ ਰਲਦੀ ਹੁੰਦੀ।" "ਪੰਜ ਭਰਾ ਸੀ ਬੇਬੇ ਉਹ, ਤੇ ਵਿਆਹਿਆ ਹੋਇਆ ਉਹ ਕੱਲਾ ਈ ਸੀ। ਬੁਰਸ਼ਿਆਂ ਵਰਗੇ ਸਾਰੇ ਈ ਵੇਲਾ-ਕੁਵੇਲਾ ਤਕਾਉਂਦੇ ਰਿਹਾ ਕਰਨ।" "ਹਾਏ-ਹਾਏ ਲੋਹੜਾ, ਸੱਚ ਐ ਭਾਈ। ਕਹਿੰਦੇ ਨੇ ਜ਼ਨਾਨੀ ਦੀ ਤਾਂ ਜੂਨ ਈ ਬੁਰੀ ਐ। ਖ਼ਬਰ ਨੀ ਕੀ ਸਾਧ-ਸਰਾਪ ਲੈ ਕੇ ਜੰਮਦੀ ਐ। ਬਈ ਜਿਹੜੀ ਥਾਂ ਨਹੀਂ ਪੁੱਛੀ, ਉਹ ਭਲੀ ਐ।" ਸੰਤੀ ਨੇ ਇੱਕ ਸੱਜਰ ਸੂਈ ਕੁੱਤੀ, ਜਿਸ ਨੂੰ ਕਿੰਨੇ ਹੀ ਕਤੂਰੇ ਝੂੰਡ ਰਹੇ ਸਨ, ਨੂੰ ਸਸਕੇਰਦਿਆਂ ਕਿਹਾ। "ਮੈਂ ਸਰਬਣ ਨੂੰ ਦੱਸਿਆ। ਸੱਤਿਆ ਮਾਨ ਉਦੋਂ ਈ ਮੈਨੂੰ ਲੈ ਕੇ ਅੱਡ ਹੋ ਗਿਆ। ਵਰ੍ਹਾ ਪੂਰਾ ਅਸੀਂ ਆਵਦੇ ਘਰ ਰੰਗੀਂ ਵੱਸਦੇ ਰਹੇ। ਉਹ ਬਥੇਰੀਆਂ ਦੰਦੀਆਂ ਕਚੀਰਨ, ਪਰ ਮੇਰੀ ਜਾਣੇ ਜੁੱਤੀ।" ਭਾਨੋ ਨੇ ਸਾਗ ਵਿੱਚੋਂ ਇੱਕ ਸੁੰਡੀ ਕੱਢ ਕੇ ਪਰ੍ਹਾਂ ਸੁੱਟਦਿਆਂ ਦੱਸਿਆ। "ਫੇਰ ਇੱਕ ਦਿਨ ਪਾਣੀ ਦੀ ਵਾਰੀ ਪਿੱਛੇ ਬਾਹਰ ਖੈਬੜ ਪਏ। ਠਰਕੀ ਜਾਣਿਆਂ ਦੇ ਖ਼ਬਰ ਨੀ ਕੀ ਚਿੱਤ ਵਿੱਚ ਬੁਰਿਆਈ ਸੀ। ਕਿਤੇ ਕਸੂਤੇ ਬਹੂ ਸੱਟ ਮਾਰਤੀ, ਰੱਬ ਜਾਣੇ, ਖ਼ਬਰ ਨੀ ਊਈਂ ਲੱਗ ਗਈ। ਫੇਰ ਤਾਂ ਵਾਹ ਜਹਾਨ ਦੀ ਲਾ ਹਟੇ। ਉਹ ਆਪ ਵੀ ਬਥੇਰੇ ਹਕੀਮਾਂ-ਸਿਆਣਿਆਂ ਦੇ ਭੱਜੇ ਫਿਰੇ, ਕਿਤੇ ਹੱਥ ਨਾ ਪਿਆ। ਆਖ਼ਰ ਨੂੰ ਦਸਵੇਂ ਦਿਨ ਆਥਣ ਜਿਹੇ ਗੋਤਾ ਪੈ ਗਿਆ, ਬੱਸ ਉਸੇ ਦਿਨ ਰਾਤ ਤੁਰਦਾ ਬਣਿਆ।" ਕਹਿੰਦਿਆਂ ਤ੍ਰਿਪ-ਤ੍ਰਿਪ ਭਾਨੋ ਦੇ ਹੰਝੂ ਕਿਰ ਪਏ। "ਰੋ ਨਾ, ਡਾਢੇ ਮੂਹਰੇ ਕੀਹਦਾ ਜ਼ੋਰ ਐ? ਤੈਨੂੰ ਕੀ ਦੱਸਾਂ, ਕੜ੍ਹੀ ਵਰਗਾ ਜੁਆਨ ਪੁੱਤ।
ਮੈਂ ਵੀ ਢਿੱਡ ਵਿੱਚ ਪਾਈ ਬੈਠੀ ਆਂ। 19ਵੇਂ ਵਰ੍ਹੇ 'ਚ ਸੀ, ਬੱਗਾ ਹੱਥ ਰੁਪਈਆ ਧਰਿਆ ਹੋਇਆ ਸੀ। ਬੱਸ ਚਾਰ ਦਿਨ ਤਾਪ ਚੜ੍ਹਿਆ ਤੇ ਤੁਰਦਾ ਬਣਿਆ। ਬਥੇਰਾ ਹਊ-ਕਲਾਪ ਕੀਤਾ। ਬੂਹੀਓਂ ਆ ਕੇ ਡੋਲੇ ਦਾ ਮੁੜ ਜਾਣਾ ਥੋੜ੍ਹੀ-ਘਣੀ ਗੱਲ ਨੀ ਹੁੰਦੀ। ਪਰ ਫੇਰ ਉਵੇਂ ਹੀ ਧੰਦੇ ਪਿੱਟਦੀ ਫਿਰਦੀ। ਕੀ ਕੁਛ ਨੀ ਛੁੱਟਦਾ, ਓਹੀਓ ਛੱਡ ਜਾਂਦੇ ਨੇ ਜਿਹੜੇ ਮਰ ਜਾਂਦੇ ਨੇ।" ਸੰਤੀ ਨੇ ਸਿਰ ਦੇ ਝੋਨੇ ਨਾਲ ਅੱਖਾਂ ਪੂੰਝਦਿਆਂ ਕਿਹਾ। "ਹਮਰਾ-ਤੁਮਰਾ ਨੇ ਬਥੇਰਾ ਕਿਹਾ ਬੇਬੇ ਬਈ ਉਸੇ ਦੇ ਭਰਾ ਨੇ, ਕਿਸੇ ਇੱਕ ਨੂੰ ਸਿਰ ਧਰ ਲੈ। ਮੈਂ ਸੋਚਿਆ ਮਨਾਂ ਇੱਥੇ ਰਹਿ ਕੇ ਤਾਂ ਅੱਖਾਂ ਮੂਹਰੇ ਨਿੱਤ ਸਿਵਾ ਮੱਚਿਆ ਕਰੂ। ਤੈਨੂੰ ਕੀ ਦੱਸਾਂ ਬੇਬੇ, ਸਰਵਣ ਤਾਂ ਭੁੱਲਣ ਵਾਲਾ ਬੰਦਾ ਈ ਨਹੀਂ ਸੀ। ਉਸ ਨੂੰ ਤਾਂ ਜਾਣੀ ਪਖੇਰੂ ਵੀ ਰੋਂਦੇ ਨੇ। ਕਈ ਵਾਰੀ ਜੀਅ 'ਚ ਆਵੇ, ਮਾੜੇ ਕਰਮਾਂ ਵਾਲੀਏ, ਖ਼ਬਰ ਨੀ ਤੇਰੀ ਖਾਤਰ ਈ ਜਾਨ ਚਲੀ ਗਈ। ਨਾ ਤੂੰ ਹੁੰਦੀ, ਨਾ ਭਾਈਆਂ-ਭਾਈਆਂ ਵਿੱਚ ਵਟਿੱਟ ਪੈਂਦੇ, ਨਾ ਉਸ ਦੀ ਜਾਨ 'ਤੇ ਬਣਦੀਆਂ।" ਭਾਨੋ ਨੇ ਸਾਗ ਚੀਰਦਿਆਂ ਵੱਢੀ ਗਈ ਉਂਗਲ ਨੂੰ ਦੂਜੇ ਹੱਥ ਨਾਲ ਘੁੱਟਦਿਆਂ ਕਿਹਾ। "ਲੱਗੀ ਦਾਤੀ? ਤਿੱਖੀ ਹੋਣੀ ਐ।" "ਤਿੱਖੀ ਤਾਂ ਏਡੀ ਨੀ, ਖ਼ਬਰ ਨੀ ਕਿਵੇਂ ਲੱਗ ਗਈ।" "ਤੂੰ ਜੀਅ ਬੁਰਾ ਨਾ ਕਰਿਆ ਕਰ ਭਾਨੋ, ਜਿਹੜੀ ਗੱਲ ਨੇ ਜਿਵੇਂ ਹੋਣਾ ਉਵੇਂ ਈ ਹੋਣਾ, ਲਿਖੀਆਂ ਨੂੰ ਕੌਣ ਮੇਟੇ। ਬੱਸ ਰੱਬ ਨੇ ਆਪਣੇ ਸਿਰ ਨੀ ਕੁਝ ਵੀ ਲੈਣਾ ਹੁੰਦਾ। ਅਸੀਂ ਬੰਦੇ ਭੁਲੇਖਿਆਂ ਵਿੱਚ ਤੁਰੇ ਫਿਰਦੇ ਆਂ।" "ਪਰ ਬੇਬੇ, ਮੈਂ ਕਿਹਾ ਮਨਾਂ ਆਪਣਾ ਹੁਣ ਏਸ ਨਗਰ ਵਿੱਚ ਕੀ ਐ, ਜਦ ਉਹੀ ਨੀ ਰਿਹਾ। ਭਰਾ ਉਸ ਦੇ ਕਹਿਣ ਤੈਹੋ ਕਾਲ। ਘਰ ਦੀ ਗੱਲ ਅਸੀਂ ਬਾਹਰ ਨੀ ਜਾਣ ਦੇਣੀ। ਮੇਰਾ ਖ਼ਿਆਲ ਐ, ਖ਼ਬਰ ਨੀ ਨਰੈਣ ਆਉਂਦਾ। ਚੰਗਾ ਫੇਰ ਮੈਂ ਚੱਲੀ। ਹਾਂ, ਵੇਲੇ-ਕੁਵੇਲੇ ਕਿਸੇ ਚੀਜ਼ ਦੀ ਲੋੜ ਹੋਵੇ, ਲਵੀਂ ਆਂ ਤੇਰੇ, ਭਾਵੇਂ ਕੰਧ ਉੱਤੋਂ ਦੀ ਹਾਕ ਮਾਰ ਲਈਂ।" ਕਹਿੰਦੀ ਸੰਤੀ ਬੂਹਾ ਲੰਘ ਚੱਲੀ ਸੀ, ਜਦੋਂ ਉਸ ਨੂੰ ਨਰੈਣ ਮਿਲਿਆ। ਮੱਥਾ ਟੇਕਦਾ, "ਸੰਤੀ, ਮੁੜ ਚੱਲੀ? ਵੇ ਜਿਉਂਦਾ ਰਹੂ, ਰੱਬ ਤੈਨੂੰ ਭਾਗ ਲਾਵੇ। ਮੈਂ ਕਿਹਾ ਵੇਖ ਆਵਾਂ ਨਰੈਣ ਦੀ ਬਹੂ। ਆ ਗਈ ਫੇਰ ਪਸੰਦ? ਚੰਗੀ ਐ ਵਿਚਾਰੀ।" "ਚੰਗੀ-ਮਾੜੀ ਹੁਣ ਤਾਂ ਗੰਗਾ ਮਾਈ ਨੇ ਦਿੱਤੀ ਐ।" "ਸਹੁੰ ਖਾ ਗਾਂ ਦੀ, ਕੋਈ ਪੈਸਾ ਨੀ ਦਿੱਤਾ।" "ਗਊ ਦੀ ਸਹੁੰ ਸੰਤੀ, ਸੱਚੀਓਂ ਗੰਗਾ ਮਾਈ ਨੇ ਦਿੱਤੀ ਐ।" "ਵੇ ਫੇਰ ਤਾਂ ਚੰਗਾ ਰਿਹਾ। ਪਰ ਹੁਣ ਖ਼ਿਆਲ ਰੱਖੀਂ, ਪਹਿਲੀ ਅੰਗੂੰ ਨਾ ਹੋਵੇ, ਮਸਾਂ ਕਿਤੇ ਘਰ ਵੱਸਦਾ ਹੋਇਆ।" "ਉਹ ਤਾਂ ਸੰਤੀ ਮੈਨੂੰ ਆਪ ਨੂੰ ਵੀ ਬਹੁਤੀ ਪਸੰਦ ਨੀ ਸੀ, ਤਾਂਹੀਓਂ ਨੀ ਸੀ ਪਰਵਾਹ ਕੀਤੀ। ਨਹੀਂ ਪਤਾ ਤਾਂ ਲੱਗ ਈ ਗਿਆ ਸੀ ਬਈ ਕਿੱਥੇ ਗਈ ਐ। ਤੂੰ ਜਾਣਦੀਓ ਐਂ ਸੰਤੀ, ਰਾਮ ਗਊਆਂ ਵੀ ਕਦੇ ਕਿੱਲੇ ਬੱਝੀਆਂ ਨੇ? ਕਹਿਣ ਨੂੰ ਤਾਂ ਕੀ ਕਹਿਣਾ, ਤੇਰੀ ਇਹ ਬਹੂ ਤਾਂ ਚੰਗੀਓ ਈ ਦਿਸਦੀ ਐ। ਤਾਂਹੀਓਂ ਤਾਂ ਲੈ ਆਇਆ, ਨਹੀਂ ਆਪਣਾ ਤਾਂ ਵੇਲਾ ਜਿਹਾ ਲੰਘ ਗਿਆ ਸੀ। ਰੱਬ ਕਰੇ ਤੇਰੀ ਜੜ ਲੱਗ ਜੇ। ਵੇਲੇ-ਕੁਵੇਲੇ ਦਾ ਕੀ ਐ, ਅੱਜ ਖੂਹ ਚੱਲਦੈ।" ਨਰੈਣ ਨੇ ਗੱਲ ਬਦਲੀ, "ਨਹੀਂ, ਗੁੱਡਣ ਗਏ ਨੇ।